ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Nadalo ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਗੁਰਦੁਆਰਾ ਜਨਮ ਸਥਾਨ ਸੰਤ ਬਾਬਾ ਨਿਧਾਨ ਸਿੰਘ ਜੀ pind Nadalo ਵਿਖੇ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲਿਆਂ ਜੀ ਦੀ ਸਰਪ੍ਰਸਤੀ ਤੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਦੇਖ ਰੇਖ ਹੇਠ ਸੰਤ ਬਾਬਾ ਨਿਧਾਨ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਨਾਇਆ ਜਾ ਰਿਹਾ 35 ਰੋਜ਼ਾ ਧਾਰਮਿਕ ਜੋੜ ਮੇਲਾ ਸੇਵਾ ਤੇ ਸਿਮਰਨ ਦਾ ਸੰਦੇਸ਼ ਦਿੰਦਿਆਂ ਸਮਾਪਤ ਹੋਇਆ। ਜੋੜ ਮੇਲੇ ਦੇ ਦੌਰਾਨ ਵੱਖ-ਵੱਖ ਸੰਪਰਦਾਵਾਂ ਦੇ ਮੁਖੀਆਂ ਤੇ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ। ਅੱਜ ਆਖਰੀ ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਦੇ ਭੋਗ ਅਤੇ ਨਾਮ ਸਿਮਰਨ ਅਖੰਡ ਜਾਪ ਦੇ ਭੋਗ ਪਾਏ ਗਏ। ਉਪਰੰਤ ਸੰਤ ਬਾਬਾ ਨਰਿੰਦਰ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਵਾਲਿਆਂ ਨੇ ਅਤੇ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਢਾਡੀ ਗਿਆਨੀ ਤਰਸੇਮ ਸਿੰਘ ਜੀ ਮੋਰਾਵਾਲੀ, ਕਵੀਸ਼ਰ ਭਾਈ ਕੇਵਲ ਸਿੰਘ ਜੀ ਮਹਿਤਾ, ਢਾਡੀ ਭਾਈ ਮਿਲਖਾ ਸਿੰਘ ਜੀ ਮੌਜੀ, ਭਾਈ ਰਣਜੋਤ ਸਿੰਘ ਜੀ ਨਡਾਲੋਂ, ਭਾਈ ਸੁਖਦੇਵ ਸਿੰਘ ਜੀ ਨਡਾਲੋਂ, ਭਾਈ ਸੰਤੋਖ ਸਿੰਘ ਸਿਰਸਾ ਤੇ ਸੰਤ ਮਹਾਂਪੁਰਸ਼ਾਂ ਨੇ ਆਈਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ, ਕਥਾ, ਢਾਡੀ ਵਾਰਾਂ ਤੇ ਕਵੀਸ਼ਰੀ ਵਾਰਾਂ ਰਾਹੀਂ ਨਿਹਾਲ ਕੀਤਾ। ਇਸ ਮੌਕੇ ਜਿੱਥੇ ਮੰਚ ਸੰਚਾਲਨ ਦੀ ਸੇਵਾ ਭਾਈ ਜਰਨੈਲ ਸਿੰਘ ਨਡਾਲੋਂ ਨੇ ਬਖੂਬੀ ਨਿਭਾਈ, ਉੱਥੇ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸ੍ਰੀ ਹਜ਼ੂਰ ਸਾਹਿਬ ਵਾਲਿਆਂ ਨੇ ਆਈਆਂ ਸੰਗਤਾਂ ਦਾ ਧੰਨਵਾਦ ਤੇ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਜਥੇਦਾਰ ਇਕਬਾਲ ਸਿੰਘ ਖੇੜਾ, ਜਥੇਦਾਰ ਜਸਵੀਰ ਸਿੰਘ ਭੱਟੀ, ਅਮਰਜੀਤ ਸਿੰਘ ਰਾਜਾ ਜੰਗਲੀਆਣਾ, ਸੰਤ ਬਾਬਾ ਅਮਰਜੀਤ ਸਿੰਘ ਹਰਖੋਵਾਲ, ਬਾਬਾ ਗੁਰਚਰਨ ਸਿੰਘ ਵੱਡੋਂ, ਬਾਬਾ ਕਸ਼ਮੀਰਾ ਸਿੰਘ ਕੋਟਪਤੂਹੀ, ਬਾਬਾ ਕਰਮਜੀਤ ਸਿੰਘ ਟਿੱਬਾ ਸਾਹਿਬ, ਬਾਬਾ ਗੁਰਦੇਵ ਸਿੰਘ ਬਨੂੜ, ਬਾਬਾ ਕਸ਼ਮੀਰ ਸਿੰਘ ਦੁਸਾਂਝ, ਬਾਬਾ ਗੁਰਦੇਵ ਸਿੰਘ ਬਜਵਾੜਾ, ਬਾਬਾ ਬਲਵੀਰ ਸਿੰਘ ਟਿੱਬਾ ਸਾਹਿਬ, ਬਾਬਾ ਹਰਜਿੰਦਰ ਸਿੰਘ ਸਪੜੋਰ, ਮੇਜਰ ਸਿੰਘ ਸਾਹਨੇਵਾਲ, ਬਾਬਾ ਹਰਦੇਵ ਸਿੰਘ ਝੰਬਾਲ, ਬਾਬਾ ਹਰਮੀਤ ਸਿੰਘ ਬਣਾ ਸਾਹਿਬ, ਬਾਬਾ ਸੁੱਖਾ ਸਿੰਘ ਜੀ ਪੀਰਵਾਲਾ, ਲਖਵਿੰਦਰ ਸਿੰਘ ਬਿੰਦਾ, ਧਰਮਿੰਦਰ ਸਿੰਘ ਸੋਨੂ, ਲਵਨੀਤ ਸਿੰਘ ਨਰੂੜ, ਸੁਖਦੇਵ ਸਿੰਘ ਬੱਬੂ ਨਰੂੜ, ਮਨਜੀਤ ਸਿੰਘ ਰਣਧੀਰਗੜ੍ਹ, ਜਾਨਪਾਲ ਸਿੰਘ ਡਾਚਰ, ਬਲਜਿੰਦਰ ਸਿੰਘ ਪੰਜੌੜ, ਪ੍ਰਭਦੀਪ ਸਿੰਘ ਪੰਜੌੜ, ਦਲਵੀਰ ਸਿੰਘ ਭੱਟੀ, ਅੰਮ੍ਰਿਤਪਾਲ ਸਿੰਘ ਭਰੋਲੀ, ਬਾਬਾ ਪਰਮੇਸ਼ਰ ਸਿੰਘ ਭੋਗਪੁਰ ਵਾਲੇ, ਬਾਬਾ ਚਰਨਜੀਤ ਸਿੰਘ ਜੱਸੋਵਾਲ, ਰਾਜਾ ਘੜਿਆਲ, ਲਖਵਿੰਦਰ ਸਿੰਘ ਆਦੀਆਂ, ਸੋਹਣ ਸਿੰਘ ਭਗਤੂਪੁਰ ਧਰਮੀ ਫੌਜੀ, ਸਰਵਿੰਦਰ ਸਿੰਘ ਠਿੰਡਾ, ਮਾਸਟਰ ਇਕਬਾਲ ਸਿੰਘ ਜਨੋਹਾ ਅਤੇ ਇਸ ਤੋਂ ਇਲਾਵਾ ਇਲਾਕੇ ਭਰ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਉਹਨਾਂ ਸਾਹਾਂ ਦਾ ਕੀ ਕਰਨਾ, ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ, ਜਿਹੜੇ ਲੇਖੇ ਵਿੱਚ। ਪੁੱਤ ਭਗਤ ਬਣਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ। ਪੁੱਤ ਭਗਤ ਬਣਾਏ ਨਾ, ਉਹਨਾਂ ਮਾਵਾਂ ਦਾ ਕੀ ਕਰਨਾ। ਪੁੱਤ ਭਗਤ। ਉੱਚੀ। ਇੱਕ ਮਾਂ ਨੇ ਧਰੂ ਜਣਿਆ, ਜਿਹਦਾ ਦੁਨੀਆ ਨੇ ਜਸ ਗਾਇਆ। ਜਿਨ ਖਲਕਤ ਵਸ ਕੀਤੀ, ਵਸ ਹੋ ਕੇ ਉਹ ਆਪ ਆਇਆ। ਜਿਨ ਖਲਕਤ ਵਸ ਕੀਤੀ, ਵਸ ਹੋ ਕੇ ਉਹ ਆਪ ਆਇਆ। ਜਿਨ੍ਹਾਂ ਵਿਅਰਥ ਲੁਟਾਏ ਨੇ, ਉਹਨਾਂ ਚਾਵਾਂ ਦਾ ਕੀ ਕਰਨਾ, ਜਿਹੜੇ ਲੇਖੇ ਵਿੱਚ ਲਾਏ ਨਾ, ਉਹਨਾਂ ਸਾਹਾਂ ਦਾ ਕੀ ਕਰਨਾ, ਜਿਹੜੇ ਲੇਖੇ ਵਿੱਚ। ਪੁੱਤ ਭਗਤ ਬਣਾਏ ਨਾ, ਉਹਨਾਂ ਮਾਵਾਂ ਦਾ ਕੀ ਕਰਨਾ। ਪੁੱਤ ਭਗਤ ਬਣਾਏ ਨਾ, ਉਹਨਾਂ ਮਾਵਾਂ ਦਾ ਕੀ ਕਰਨਾ।
ਵੀਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਭਾਜੀ।
ਸੋ ਵੀਰ ਜੀ, ਕਿੰਨੇ ਚਿਰ ਤੋਂ ਇਹ ਤੁਸੀਂ ਸੇਵਾਵਾਂ ਨਿਭਾ ਰਹੇ ਹੋ ਤੇ ਕਿਸ ਸਥਾਨ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਬਾਬਾ ਨਿਧਾਨ ਸਿੰਘ ਦੇ ਗੁਰਦੁਆਰਾ ਤੇ ਖੂਨਦਾਨ ਕੈਂਪ ਲਗਾ ਰਹੇ ਹਾਂ। ਆਪਾਂ 8 ਸਾਲ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹਾਂ ਤੇ ਆ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਦੀ ਟੀਮ ਵੱਲੋਂ ਅੱਜ ਖੂਨਦਾਨ ਕੈਂਪ ਲਾਇਆ ਜਾ ਰਿਹਾ ਇੱਥੇ। ਤੇ ਖੂਨਦਾਨ ਦਾ ਕੰਮ ਸਭ ਤੋਂ ਮਹੱਤਵਪੂਰਨ ਇਹ ਆ ਕਿ ਆਪਾਂ ਸਾਰੇ ਰਲ ਮਿਲ ਕੇ ਖੂਨਦਾਨ ਕਰੀਏ। ਇਸ ਵਿੱਚ ਕਿਸੇ ਵੀ ਕੋਈ ਜਾਤ ਧਰਮ ਦਾ ਨਹੀਂ ਫਰਕ ਕੀਤਾ ਜਾਂਦਾ। ਹਰੇਕ ਨੂੰ ਬਲੱਡ ਦੀ ਲੋੜ ਪੈਂਦੀ ਆ ਤੇ ਐਮਰਜੈਂਸੀ ਸਾਨੂੰ ਖੂਨ ਦੀ ਕੰਮਾਂ ਦੀ ਲੋੜ ਪੈਂਦੀ ਆ। ਤੇ ਖੂਨਦਾਨ ਮਹਾਦਾਨ।
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਘੜੀਆਂ ਸਤਸੰਗ ਦੀਆਂ।
ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਘੜੀਆਂ ਸਤਸੰਗ ਦੀਆਂ
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ।